ਮੱਠੀਆਂ ਮੱਠੀਆਂ ਮੱਠੀਆਂ, ਤੇਰਾ ਮੇਰਾ ਇੱਕ ਮਨ ਵੇ, ਹਾਂ ਤੇਰਾ ਮੇਰਾ ਇੱਕ ਮਨ ਵੇ। ਤੇਰੀ ਮਾਂ ਨੇ ਦਰੈਤਾਂ ਰੱਖੀਆਂ, ਤੈਨੂੰ ਦੇਵੇ ਕੁੱਟ ਚੂਰੀਆਂ, ਮੈਨੂੰ ਚੰਦਰੇ ਕਰਾ ਦੀਆਂ ਲੱਸੀਆਂ। ਤੇਰੇ ਫਿਕਰਾਂ 'ਚ ਰੋਜ਼ ਕਟਾਂ ਦਿਨ ਰਾਤੀਆਂ ਵੇ, ਤੇਰੇ ਫਿਕਰਾਂ 'ਚ। ਚਾਵਾਂ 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 ਨੀ ਖੜ੍ਹ ਗਈ ਤੂੰ ਪਿੱਠ ਕਰਕੇ, ਮੈਂ ਬੋਲੀ ਕਿਹੜੇ ਹੌਸਲੇ ਪਾਵਾਂ ਨੀ। ਮੁਖੜੇ ਤੋਂ ਘੁੰਡ ਚੱਕ ਲੈ, ਤੇਰੇ ਨੈਣਾਂ ਦੇ ਦਰਸ਼ਨ ਪਾਵਾਂ ਨੀ। ਆਪਣਾ ਨਾਂ ਦੱਸ ਦੇ, ਜੋੜ ਬੋਲੀਆਂ ਪਾਵਾਂ ਨੀ। ਆਪਣਾ ਨਾਂ ਦੱਸ ਦੇ, ਜੋੜ ਬੋਲੀਆਂ ਪਾਵਾਂ ਨੀ। ਆਪਣਾ ਨਾਂ ਦੱਸ ਦੇ। ਗੋਰਾ ਰੰਗ ਦੁਪੱਟਾ ਕਾਲਾ, ਗੋਰਾ ਰੰਗ ਦੁਪੱਟਾ ਕਾਲਾ, ਗੁੱਤ ਵਿੱਚ ਲਾਲ ਪਰਾਂਦਾ। ਅੱਖ ਬਲੌਰੀ ਬੁੱਲ੍ਹ ਗੁਲਾਬੀ, ਰੂਪ ਝੱਲਿਆ ਨਾ ਜਾਂਦਾ ਨੀ। ਗੱਭਰੂ ਗੁਲਾਬ ਵਰਗਾ, ਤੇਰੇ ਨਾਂ ਤੇ ਬੋਲੀਆਂ ਪਾਉਂਦਾ ਨੀ। ਗੱਭਰੂ ਗੁਲਾਬ ਵਰਗਾ, ਤੇਰੇ ਨਾਂ ਤੇ ਬੋਲੀਆਂ ਪਾਉਂਦਾ ਨੀ। ਗੱਭਰੂ ਗੁਲਾਬ ਵਰਗਾ। ਜੀਜਾ ਸਾਲੀ ਤਾਸ਼ ਖੇਡਦੇ, ਸਾਲੀ ਗਈ ਜਿੱਤ। ਜੀਜਾ ਸਾਲੀ ਤਾਸ਼ ਖੇਡਦੇ, ਸਾਲੀ ਗਈ ਜਿੱਤ। ਵੇ ਜੀਜਾ ਤਾਸ਼ ਖੇਡਣੀ ਸਿੱਖ, ਵੇ ਜੀਜਾ ਤਾਸ਼ ਖੇਡਣੀ ਸਿੱਖ।